ਸੋ ਅੱਜ ਉਹਨਾਂ ਨੂੰ ਮੁਬਾਰਕਾਂ ਵੀ ਦੇਵਾਂਗੇ ਇਸ ਤਾਂ ਸਾਰੇ ਵੀ ਭਾਈ ਕੋਈ ਗੱਲ ਨਹੀਂ, ਪਰ ਇਹਨਾਂ ਵਰਕਰਾਂ ਵੱਲੋਂ, ਸਾਡੇ ਵੱਲੋਂ, ਲੀਡਰਸ਼ਿਪ ਵੱਲੋਂ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਕਦੇ ਵੀ ਉਹਨਾਂ ਨੂੰ ਨਾ ਨਕਾਰਿਆ ਗਿਆ। ਸਿੱਧੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਸੀ। ਜਿੰਨੀ ਆ ਟੀਮ ਸਾਡੀ ਅਕਾਲੀ ਦਲ ਦੀ ਖੜੀ ਹੈ, ਅੱਜ ਜ਼ਿਲ੍ਹਾ ਪ੍ਰਧਾਨ ਸਾਹਿਬ ਵੀ ਉਸ ਤੋਂ ਬਾਅਦ ਸੰਬੋਧਨ ਕਰਨਗੇ। ਅਸੀਂ ਸਾਰੇ ਜਾਣੇ ਪਾਰਟੀ ਨਾਲ ਇਸ ਹਲਕੇ ਦੇ ਵਿੱਚ ਮਜ਼ਬੂਤੀ ਨਾਲ ਖੜੇ ਹਾਂ, ਸਾਰੀ ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇੱਥੇ ਤਕੜੇ ਹੋ ਕੇ ਆਉਣ ਵਾਲਾ ਸਮਾਂ ਜਿਹੜਾ ਹੈ ਤੁਸੀਂ ਦੇਖੋਗੇ ਸੁਨਾਮ ਇੱਕ ਚੰਗੀ ਲੀਡਰਸ਼ਿਪ ਜਿਹੜੀ ਆ ਉਹ ਪੈਦਾ ਹੋਊਗੀ ਤੇ ਤਕੜੇ ਹੋ ਕੇ ਜਿਹੜੀ ਇਹ ਲੜਾਈ ਲੜਨਗੇ। ਇਹ ਸਾਰੇ ਜਿੰਨੇ ਬੈਠੇ ਸੀ ਸਾਰੇ ਇੱਕ ਇੱਕ ਸੁਰ ਹੋ ਕੇ ਤੇ ਇੱਕ ਮੁੱਠ ਹੋ ਕੇ ਟੀਮ ਬਣਾ ਕੇ ਜਿਹੜਾ ਉਹ ਕੰਮ ਕਰਨਗੇ। ਇਸ ਦੇਖੋ ਇੱਕ ਹਲਕਾ ਇੰਚਾਰਜ ਦਾ ਅਹੁਦਾ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ ਕਿ ਦੀਪਾ ਜੀ ਨੂੰ ਅੱਜ ਤੱਕ ਉਹਨਾਂ ਦੇ ਸਿਆਸੀ ਕੈਰੀਅਰ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ਡ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਨਹੀਂ ਲਾਇਆ। ਕੱਲਾ ਸ਼੍ਰੋਮਣੀ ਅਕਾਲੀ ਦਲ ਸੀ ਜਿਹਨੇ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ, ਠੀਕ ਹੈ।
ਹਲਕਾ ਇੰਚਾਰਜ ਅੱਸੀ ਸਰਪੰਚ ਦਵਾ ਕੇ ਲਿਆਏ ਜੀ।
ਤੇ ਅਸੀਂ ਅੱਸੀ ਸਰਪੰਚ ਜਾ ਕੇ ਉਹਨਾਂ ਨੂੰ, ਸਾਡੇ ਸਾਰੇ ਵਰਕਰ ਉਹਨਾਂ ਨੂੰ ਜਿਹੜਾ ਹਲਕੇ ਦੀ ਨੁਮਾਇੰਦਗੀ ਦਵਾ ਕੇ ਲੈ ਕੇ ਆਏ, ਪਰ ਉਹਨਾਂ ਵੱਲੋਂ ਅੱਜ ਛੱਡ ਕੇ ਜਾਣਾ, ਦੇਖੋ ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀ। ਤੇ ਜਦੋਂ ਕੋਈ ਪਾਰਟੀ ਦਾ ਲਾਇਆ ਹੋਇਆ ਨੁਮਾਇੰਦਾ ਜਾਂਦਾ ਹੈ, ਉਹਦਾ ਦੁੱਖ ਜ਼ਰੂਰ ਇਸ ਗੱਲ ਦਾ ਹੁੰਦਾ ਕਿ ਯਾਰ ਅਸੀਂ ਤੈਨੂੰ ਇੰਨਾ ਮਾਣ ਸਤਿਕਾਰ ਦਿੱਤਾ, ਪਰ ਤੁਸੀਂ ਉਸ ਮਾਣ ਸਤਿਕਾਰ ਦਾ ਮੁੱਲ ਨਹੀਂ ਮੋੜਿਆ ਜਾਂ ਉਹਦਾ ਮਾਣ ਨਹੀਂ ਰੱਖਿਆ। ਪਰ ਅੱਜ ਉਹਨਾਂ ਵੱਲੋਂ ਜਾਣਾ ਜਿਹੜਾ ਹੈ ਉਹ ਬੜਾ ਹੀ ਮੰਦਭਾਗਾ ਹੈ। ਤੇ ਪਾਰਟੀ ਜਿਹੜੀ ਹੈ ਕੋਈ ਗੱਲ ਨਹੀਂ, ਇਹ ਸਮੁੰਦਰ ਹੈ। ਮੈਂ ਹਮੇਸ਼ਾ ਕਹਿਣਾ ਪਾਰਟੀ ਸਮੁੰਦਰ ਹੈ, ਚੋਂ ਇੱਕ ਅੱਧੀ ਬੂੰਦ ਨਿਕਲ ਗਈ, ਇੱਕ ਪੈ ਗਈ, ਕੋਈ ਫਰਕ ਨਹੀਂ ਪੈਂਦਾ। ਪਾਰਟੀ ਇਹਨਾਂ ਨਾਲ ਹੈ ਜਿੰਨੇ ਖੜੇ ਨੇ, ਪਾਰਟੀ ਇਹਨਾਂ ਬੰਦਿਆਂ ਦੇ ਨਾਲ ਹੈ, ਪਾਰਟੀ ਕਿਸੇ ਲੀਡਰ ਮੇਰੇ ਨਾਲ ਜਾਂ ਨਹੀਂ। ਇਹ ਕੀ ਹੁੰਦਾ ਕਈ ਵਾਰੀ ਨਾ ਪਾਰਟੀਆਂ ਦੇ ਵਿੱਚ ਦੇਖੋ ਇੱਕ ਹਰਾਰਕੀ, ਹੁਣ ਮੈਂ ਆ, ਮੈਨੂੰ ਕਹੋ ਤੁਸੀਂ ਸੰਗਰੂਰ ਭੇਜਤਾ, ਅਸੀਂ ਇਹ ਕਹੀ ਕਹਿਣਾ ਸੱਚ ਤਾਂ ਉਹ ਯੋਧੇ ਆ ਵੀ ਚਾਹੇ ਅਫਗਾਨਿਸਤਾਨ ਤੋਂ ਲੜਾਈ ਲੜਾ ਦੋ, ਸਾਨੂੰ ਤਾਂ ਉੱਥੋਂ ਵੀ ਲੜ ਲਾਂਗੇ। ਮਸਲਾ ਇਹ ਨਹੀਂ ਹੁੰਦਾ। ਕਈ ਵਾਰੀ ਕੀ ਹੁੰਦਾ ਪਾਰਟੀ ਦਾ ਵਿੱਚ ਲੀਡਰ ਜਦੋਂ ਆਉਂਦਾ ਹੈ, ਮਾਨ ਸਤਿਕਾਰ, ਕੱਦ ਵੱਡਾ ਹੁੰਦਾ, ਪਹਿਲਾਂ ਇਲੈਕਸ਼ਨ ਲੜਿਆ ਹੋਇਆ, ਤੇ ਉਸ ਕਰਕੇ ਨਾਲੇ ਸਾਡੀ ਉਮਰ ਜੇ ਸਾਡੇ ਜਿਹੜੇ ਯੂਥ ਵਾਲੇ ਨੇ ਇਹਨਾਂ ਦੀ ਟੀਮ ਜਿਹੜੀ ਹੈ ਸਾਡੀ ਪੱਚੀ ਤੀਹ ਸਾਲਾਂ ਬਾਅਦ ਵਾਰੀ ਆਈ ਹੈ। ਸੋ ਇਹਨਾਂ ਦੀ ਇਹ ਕਿਤੇ ਨਾ ਕਿਤੇ ਕਈ ਵਾਰੀ ਕਰਮ ਦੀ ਤਕਦੀਰ ਵੀ ਹੁੰਦੀ ਹੈ, ਕਈ ਵਾਰੀ ਬੰਦੇ ਦੇ ਉਹ ਇਨਫਲੂਐਂਸ ਹੀ ਇੰਨਾ ਕਰ ਲੈਂਦਾ। ਦੇਖੋ ਸੁਖਬੀਰ ਜੀ ਦੇ ਬਹੁਤ ਨੇੜੇ ਵੀ ਰਹੇ ਨੇ ਦੀਪਾ ਜੀ। ਪੰਜਾਬ ਦੇ ਹਾਲਾਤ ਇਹੋ ਜਿਹੇ ਪੈਦਾ ਕਰਦੇ। ਅੱਜ ਤੁਸੀਂ ਜੇ ਪੰਜਾਬ ਦੇ ਹਾਲਾਤ ਦੇਖੋ, ਜਦੋਂ ਦੋ ਹਜ਼ਾਰ ਸਤਾਰਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ ਸੀ, ਇੱਕ ਲੱਖ ਬਿਆਸੀ ਹਜ਼ਾਰ ਕਰੋੜ ਦਾ ਕਰਜ਼ਾ ਸੀ, ਜਿਹੜੇ ਸੱਤਰ ਸਾਲਾਂ 'ਚ ਲੁੱਟਣ ਦੀ ਗੱਲ ਕਰਦੇ ਸੀ। ਤੇ ਉਦੋਂ ਬਾਅਦ ਕੈਪਟਨ ਸਾਹਿਬ ਆਏ, ਦੋ ਲੱਖ ਪਝੱਤਰ ਹਜ਼ਾਰ ਕਰੋੜ ਹੋਇਆ। ਇਹ ਸਰਕਾਰ ਨੇ ਤਿੰਨ ਸਾਲਾਂ 'ਚ ਸਵਾ ਲੱਖ ਕਰੋੜ ਰੁਪਏ ਤੋਂ ਉੱਪਰ ਕਰਜ਼ਾ ਲੈ ਲਿਆ, ਤੇ ਜਿੱਦੇ ਸਰਕਾਰ ਜਾਊਗੀ ਪੰਜ ਲੱਖ ਕਰੋੜ ਤੋਂ ਉੱਤੇ ਕਰ ਜਾਊਗਾ। ਸੋ ਪੰਜਾਬ ਨੂੰ ਇੱਕ ਇਹੋ ਜਿਹੀ ਰਹਿਨੁਮਾਈ ਦੀ ਲੋੜ ਹੈ, ਪੰਜਾਬ ਨੂੰ ਇੱਕ ਇਹੋ ਜਿਹੇ ਲੀਡਰ ਦੀ ਲੋੜ ਹੈ ਜਿਹੜਾ ਪੰਜਾਬ ਨੂੰ ਪ੍ਰੋਗਰੈਸਿਵ ਕਰਕੇ ਪਹਿਲਾਂ ਤਾਂ ਕਰਜ਼ੇ ਦੀ ਪੰਡ ਤੋਂ ਮੁਕਤੀ ਦਿਵਾਵੇ, ਤੇ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ। ਜਿਹੜੀ ਪਾਰਟੀ, ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲਈ ਕੰਮ ਕਰੂਗੀ, ਪੰਜਾਬ ਦੀਆਂ ਮੰਗਾਂ ਤੇ ਕੰਮ ਕਰੂਗੀ, ਕਰਜ਼ੇ ਮਾਫੀ ਦੀ ਗੱਲ ਹੈ, ਕਿਸਾਨੀ ਦੀ ਗੱਲ ਹੈ, ਬੰਦੀ ਸਿੰਘਾਂ ਦੀ ਗੱਲ ਹੈ, ਜਾਂ ਕੋਈ ਹੋਰ ਪੰਜਾਬ ਨੂੰ ਇੱਕ ਪੈਕੇਜ ਦੇਣ ਦੀ ਗੱਲ ਹੈ, ਜਦੋਂ ਉਹ ਗੱਲ ਕਰੂਗੀ ਤਾਂ ਡੈਫੀਨੇਟ ਹੈ, ਉਹਦੇ ਨਾਲ ਸਮਝੌਤਾ ਕਰਨ 'ਚ ਕੋਈ ਹਿੱਚ ਨਹੀਂ ਕਰਨੀ ਚਾਹੀਦੀ। ਪਾਰਟੀ ਦੇ ਸਾਰੇ ਲੀਡਰਸ਼ਿਪ ਵੀ ਕਹਿੰਦੀ ਹੈ, ਬਾਕੀ ਸਾਰੀ ਦੋਨੇ ਪਾਸੇ ਹਰ ਪਾਰਟੀ ਦਾ ਬੰਦਾ ਇਹ ਗੱਲ ਕਰਦਾ, ਕਿਉਂਕਿ ਲੜਾਈ ਲੜਨੀ ਹੈ। ਜੇ ਭਲਾ ਤਾਂ ਹੋ ਸਕਦਾ ਜੇ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਊਗੀ। ਜੇ ਸਰਕਾਰ ਨਹੀਂ ਆਉਂਦੀ ਤਾਂ ਇਹ ਗੱਲ ਮੰਨ ਲਿਓ ਤੁਸੀਂ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਸ਼੍ਰੀਲੰਕਾ ਨਾਲੋਂ ਵੀ ਭੈੜੇ ਹੋਣਗੇ। ਸੋ ਅੱਜ ਜ਼ਰੂਰਤ ਹੈ ਜਿਹੜੀ ਖੇਤਰੀ ਪਾਰਟੀ ਦੀ ਹੈ ਪੰਜਾਬ ਨੂੰ, ਉਹਦੇ ਲਈ ਲੜਾਈ ਦੇ ਲਈ ਸਾਨੂੰ ਬੈਕਅਪ ਲਈ ਨਾਲ ਇਕੱਠੇ ਹੋ ਕੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਅਸੀਂ ਪੰਜਾਬ ਦੀ ਲੜਾਈ ਲੜਦੇ ਹਾਂ। ਸਾਡੀ ਸਿਆਸਤ ਜਿਹੜੀ ਹੈ, ਜੇ ਸਹੀ ਦੇਖੋ, ਅਟਾਰੀ ਤੋਂ ਖਨੌਰੀ ਤੇ ਚੰਡੀਗੜ੍ਹ ਤੋਂ ਫਿਰੋਜ਼ਪੁਰ, ਇਹ ਪ੍ਰਧਾਨ ਵੀ ਹੋ ਤੇ ਮੰਤਰੀ ਵੀ ਹੋ, ਪਰ ਮੈਨੂੰ ਨਹੀਂ ਲੱਗਦਾ ਵੀ ਉਸ ਲੈਵਲ ਦੀ ਕਾਰਗੁਜ਼ਾਰੀ ਕਿ ਤੁਸੀਂ ਚਾਰ ਚੀਜ਼ਾਂ ਜੇ ਸੌ ਕਰੋੜ ਦਾ ਕੰਮ ਕਰਾ ਵੀ ਲਓਗੇ ਫਿਰ ਕਿੱਡੀ ਗੱਲ ਹੈ। ਜੇ ਹਲਕੇ ਤੁਸੀਂ ਪੰਜ ਸਾਲਾਂ 'ਚ ਸੌ ਕਰੋੜ ਦਾ ਕੰਮ ਕਰਾਤਾ, ਕੋਈ ਵੱਡੀ ਗੱਲ ਨਹੀਂ ਹੈ। ਇਹ ਤੁਸੀਂ ਦੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ, ਇਹ ਤੁਸੀਂ ਦੇਖੋ ਜਦੋਂ ਚਾਹੇ ਸਾਡੇ ਪੁਰਾਣੇ ਲੀਡਰ ਰਹੇ ਨੇ, ਕਿੰਨੇ ਕੰਮ ਕਰਦੇ ਆ। ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਤੁਸੀਂ ਵਿਕਰਮ ਸਿੰਘ ਮਜੀਠੀਆ ਦਾ ਕੰਮ ਦੇਖੋ, ਇਹ ਨਿਆਲੀ ਸਾਡੇ ਨਾਲ ਸੀ, ਕੱਲਾ ਐਮਐਲਏ ਸੀ, ਉਹਦੇ ਕੰਮ ਦੇਖੋ। ਸੋ ਇਹ ਕੋਈ ਬਹੁਤ ਵੱਡੀਆਂ ਗੱਲਾਂ ਨਹੀਂ ਹੈਗੀਆਂ।
ਨਾ ਹੀ ਕੋਈ ਨੌਜਵਾਨ ਉਹਨਾਂ ਦੇ ਨਾਲ ਪਾਰਟੀ ਨੂੰ ਛੱਡ ਕੇ ਗਿਆ ਹੈ। ਇੱਥੋਂ ਇਹ ਪਤਾ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ। ਦਲ ਬਦਲੂ ਹਮੇਸ਼ਾ ਦਲ ਛੱਡ ਕੇ ਚਲੇ ਜਾਂਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੀ ਵਰਕਰ ਉਹਨਾਂ ਦੇ ਨਾਲ ਨਹੀਂ ਗਿਆ। ਇਸ ਗੱਲ ਦੀ ਸਾਨੂੰ ਖੁਸ਼ੀ ਵੀ ਹੈ ਤੇ ਸਾਨੂੰ ਪੂਰਨ ਭਰੋਸਾ ਵੀ ਹੈ ਵੀ ਸਾਰੇ ਅਸੀਂ ਇਕਜੁੱਟ ਹੋ ਕੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਹਲਕੇ ਨੂੰ ਕੋਈ ਨੁਮਾਇੰਦਗੀ ਕਰਨ ਨੁਮਾਇੰਦਗੀ ਵਾਲਾ ਇਨਸਾਨ ਦੇਵਾਂਗੇ, ਜੋ ਕਿ ਵਧੀਆ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰੇਗਾ।
ਉਹਨਾਂ ਦਾ ਆਪਣਾ ਨਿੱਜੀ ਤੌਰ ਤੇ ਫੈਸਲਾ ਹੈ। ਸਾਡੇ ਤੇ ਉੱਥੇ ਕੋਈ ਕਿੰਤੂ ਪਰੰਤੂ ਨਹੀਂ। ਕਾਰਵਾਈ ਤੁਸੀਂ ਪੁੱਛਿਆ, ਕਹਿੰਦੇ ਕਾਰਵਾਈ ਕਾਰਵਾਈ ਕੀ ਕਰਨੀ? ਕਾਰਵਾਈ ਤਾਂ ਹੋ ਗਈ ਆ, ਸੰਗਤ ਬੈਠੀ ਆ ਸੁਣਾਮ, ਇਹ ਕਾਰਵਾਈ ਹੈ। ਕੋਈ ਵੀ ਬੰਦਾ ਨਹੀਂ ਗਿਆ।
ਮੇਰੀ ਸਾਰਿਆਂ ਨੂੰ ਇਹੀ ਅਪੀਲ ਵੀ ਹੈ ਵੀ ਜਿਸ ਤਰ੍ਹਾਂ ਹੁਣ ਸਾਰੇ ਵਰਕਰ ਇਕੱਠੇ ਹੋ ਕੇ ਚੱਲ ਰਹੇ ਆ, ਸਾਰੇ ਅਹੁਦੇਦਾਰ ਇਕੱਠੇ ਹੋ ਕੇ ਚੱਲ ਰਹੇ ਆ, ਇਸੇ ਤਰ੍ਹਾਂ ਅਸੀਂ ਅੱਗੇ ਵੀ।
ਪਹਿਲਾਂ ਵਰਕਰਾਂ ਦੇ ਵਿੱਚੋਂ ਜਦੋਂ ਰਜਿੰਦਰ ਸਿੰਘ ਦੀਪਾ ਜੀ ਨੂੰ ਬੁਲਾਇਆ ਤਾਂ ਵਰਕਰਾਂ ਨੇ ਟਿਕਟ ਦਵਾਈ।